ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਸਾਨੂੰ 84 ਲੱਖ ਜੂਨਾਂ ਤੋਂ ਬਾਅਦ ਇਹ ਮਨੁੱਖਾ ਸਰੀਰ ਮਿਲਿਆ। ਇਹ ਸਰੀਰ ਵਿੱਚ ਵੀ ਅਸੀਂ ਬਾਰ-ਬਾਰ ਸੈਂਕੜੇ ਨਹੀਂ ਹਜ਼ਾਰਾਂ ਵਾਰ ਮਨੁੱਖਾ ਸਰੀਰ ਮਿਲਿਆ। ਹੁਣ ਵੀ ਅਸੀਂ ਮਨੁੱਖਾ ਸਰੀਰ ਵਿੱਚ ਹਾਂ। ਇਹ ਸਰੀਰ ਇਸ ਗੱਲ ਦਾ ਸਬੂਤ ਹੈ, ਪਿਛਲੇ ਜਨਮਾਂ 'ਚ ਮਨੁੱਖਾ ਜਨਮਾਂ ਵਿੱਚ ਅਸੀਂ ਸਿਮਰਨ ਨਹੀਂ ਕੀਤਾ। ਜੇ ਕੀਤਾ ਤਾਂ ਕੋਈ ਮਰਿਆਦਾ ਨਹੀਂ ਸੀ, ਜਿਹੜਾ ਬੇਕਾਰ ਚਲਿਆ ਗਿਆ, ਕੋਈ ਫਾਇਦਾ ਨਹੀਂ ਹੋਇਆ। ਇਹ ਇਸ ਗੱਲ ਦਾ ਸਬੂਤ ਹੈ। ਜੇ ਸਿਮਰਨ ਸਹੀ ਢੰਗ ਨਾਲ ਕੀਤਾ ਹੁੰਦਾ ਤਾਂ ਅਸੀਂ ਕਿਸੇ ਹੋਰ ਦੁਨੀਆ ਵਿੱਚ ਹੁੰਦੇ। ਗੱਲ ਵਾ ਮਨ ਦੇ ਖੁਰਾਕ ਦੀ। ਅਸੀਂ ਮਨ ਦੀ ਖੁਰਾਕ ਕੀ ਬਣਾਈ ਆ, ਇੱਥੋਂ ਪਤਾ ਲੱਗ ਜਾਂਦਾ ਵੀ ਅਸੀਂ ਕਿੰਨੇ ਕੁ ਪਾਣੀ 'ਚ ਵਾ, ਸਾਡੇ ਮਨ ਦੀ ਖੁਰਾਕ ਕੀ ਹੈ। ਜਿਵੇਂ ਹੰਸ ਦੀ ਖੁਰਾਕ ਮੋਤੀ ਹੁੰਦੀ ਹੈ, ਉਹ ਮੋਤੀ ਖਾਂਦਾ ਭੁੱਖਾ ਮਰ ਜਾਵੇਗਾ, ਕੁਛ ਹੋਰ ਨਹੀਂ ਖਾਵੇਗਾ। ਉਹਦੇ ਵਿੱਚ ਕਲਾ ਦੁੱਧ ਵਿੱਚ ਉਹ ਚੁੰਝ ਪਾ ਕੇ ਦੁੱਧ ਨੂੰ ਫਾੜ ਦਿੰਦਾ, ਦੁੱਧ ਦਾ ਕਰੀਮ ਕਰੀਮ ਖਾ ਜਾਂਦਾ, ਪਾਣੀ ਛੱਡ ਦਿੰਦਾ। ਉਹਦੀ ਖੁਰਾਕ ਵਧੀਆ ਖੁਰਾਕ ਵਾ। ਇਸੇ ਤਰ੍ਹਾਂ ਜਿਹੜੇ ਗੁਰਸਿੱਖ ਪ੍ਰਵਾਨੇ ਹੋਏ ਗੁਰਸਿੱਖ ਹਨ, ਗੁਰੂ ਨੇ ਪ੍ਰਵਾਨ ਕਰ ਲਏ, ਉਹਨਾਂ ਦੀ ਖੁਰਾਕ ਨਰੋਲ ਗੁਰਬਾਣੀ ਹੈ। ਉਹਨਾਂ ਨੂੰ ਨਰੋਲ ਗੁਰਬਾਣੀ ਸੁਣ ਕੇ ਆਨੰਦ ਆਉਂਦਾ, ਜਾਂ ਵਾਹਿਗੁਰੂ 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 ਸਿਮਰਨ ਕਰਕੇ ਆਨੰਦ ਆਉਂਦਾ। ਉਹਨਾਂ ਨੂੰ ਗੁਰਮੁਖ ਰੂਪੀ ਹੰਸ ਕਿਹਾ ਜਾਂਦਾ ਹੈ, ਹੰਸ ਰੂਪੀ ਗੁਰਮੁਖ।
ਗੁਰਮੁਖ ਰੂਪੀ ਹੰਸ ਕਿਹਾ ਜਾਂਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਖੁਰਾਕ ਸਿਮਰਨ ਹੈ, ਸਹੀ ਸਿਮਰਨ ਜਿਹੜਾ ਦਰਗਾਹ ਵਿੱਚ ਪਰਵਾਨਿਆ ਜਾਣਾ, ਪਰਵਾਨਿਆ ਗਿਆ। ਇਦੋਂ ਅਗਲੇ ਗੱਲ ਕਰੀਏ ਬਗਲੇ ਦੀ ਗੱਲ। ਹੁਣ ਬਗਲਾ ਡੱਡਾਂ ਖਾਂਦਾ। ਬਗਲੇ ਮੂਹਰੇ ਮੋਤੀ ਰੱਖ ਦੋ, ਭੁੱਖਾ ਤਾਂ ਮਰ ਜਾਏਗਾ, ਮੋਤੀ ਨਹੀਂ ਖਾਵੇਗਾ, ਕਿਉਂਕਿ ਉਹਦੀ ਖੁਰਾਕ ਡੱਡਾਂ ਨੇ, ਡੱਡਾਂ ਖਾਂਦਾ। ਗੁਰੂ ਸਾਹਿਬ ਬਾਣੀ ਵਿੱਚ ਵੀ ਇਸ ਗੱਲ ਦੀ ਗੱਲ ਕਰਦੇ ਨੇ, ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੇ। 960 ਅੰਗ ਤੇ ਇਹ ਪੰਕਤੀ ਆ। ਜਿਹੜੇ ਹੰਸ ਰੂਪੀ ਗੁਰਮੁਖ ਨੇ ਉਹ ਗੁਰਬਾਣੀ ਰੂਪੀ ਮੋਤੀ ਖਾਂਦੇ ਨੇ, ਗਾਉਂਦੇ ਨੇ। ਜਿਹੜੇ ਬਗਲੇ ਰੂਪੀ ਸਿੱਖ ਨੇ ਉਹ ਕੱਚੀ ਬਾਣੀ, ਟੋਟਕੇ, ਟੱਪੇ, ਬੋਲੀਆਂ, ਕਵਿਤਾਵਾਂ, ਗੀਤ ਰੂਪੀ, ਕੱਚੀ ਬਾਣੀ ਰੂਪੀ ਡੱਡਾਂ ਖਾਂਦੇ ਨੇ, ਗਾਉਂਦੇ ਨੇ। ਉਹਨਾਂ ਦੀ ਖੁਰਾਕ ਵਾ ਡੱਡਾਂ, ਕੱਚੀ ਬਾਣੀ। ਉਹ ਪਰਵਾਨੇ ਨਹੀਂ ਗਏ, ਨਾ ਹੀ ਪਰਵਾਨੇ ਜਾਣਗੇ। ਉਹਨਾਂ ਦਾ ਮਨੁੱਖਾ ਜਨਮ ਬੇਕਾਰ ਚਲੇ ਗਿਆ, ਅੱਜ ਤੱਕ ਬੇਕਾਰ ਚਲੇ ਗਿਆ। ਅੱਗੇ ਨੂੰ ਉਹ ਸੰਭਲ ਜਾਂਦੇ ਤਾਂ ਵੱਖਰੀ ਗੱਲ ਹੈ, ਅੱਜ ਤੱਕ ਉਹਨਾਂ ਦਾ ਮਨੁੱਖਾ ਜਨਮ ਬਿਲਕੁਲ ਬੇਕਾਰ ਗਿਆ। ਹੁਣ ਇਦੋਂ ਅਗਲੀ ਗੱਲ ਕਰਦੇ ਹਾਂ ਕਾਂ ਦੀ। ਕਾਂ ਤਾਂ ਗੰਦ ਮੰਦ ਖਾਂਦਾ। ਜਿਹੜੇ ਲੋਕ ਗੰਦੀਆਂ ਫਿਲਮਾਂ ਦੇਖਦੇ ਨੇ, ਲੱਚਰ ਗੀਤ ਗਾਉਂਦੇ ਨੇ, ਬੜਾ ਆਨੰਦ ਉਹਨਾਂ ਨੂੰ ਆਉਂਦਾ ਲੱਚਰ ਗੀਤ ਸੁਣਨ ਵਿੱਚ, ਗਾਉਣ ਵਿੱਚ, ਗੰਦੀਆਂ ਫਿਲਮਾਂ ਦੇਖਣ 'ਚ। ਉਹਨਾਂ ਦਾ ਮਨ ਕਾਂ ਰੂਪੀ ਹੈ। ਹੁਣ ਆਪਣਾ ਮਨ ਕਿਹੋ ਜਿਹਾ, ਇਸ ਗੱਲਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਜੇ ਗੁਰਬਾਣੀ 'ਚ ਮਨ ਲੱਗਦਾ ਤਾਂ ਗੁਰਮੁਖ ਹੰਸ ਰੂਪੀ ਮਨ ਹੈ। ਜੇ ਕੱਚੀ ਬਾਣੀ 'ਚ ਮਨ ਲੱਗਦਾ, ਟੋਟਕੇ ਟੱਪੇ ਬੋਲੀਆਂ ਵਧੀਆ ਲੱਗਦੀਆਂ ਨੇ, ਤਾਂ ਬਗਲਾ ਰੂਪੀ ਮਨ ਹੈ, ਸੁਧਾਰਨ ਦੀ ਲੋੜ ਹੈ। ਜੇ ਗੰਦੇ ਗਾਣੇ, ਗੰਦੀਆਂ ਫਿਲਮਾਂ ਵਿੱਚ ਮਨ ਲੱਗਦਾ ਤਾਂ ਬਹੁਤੀ ਹਾਲਤ ਬੁਰੀ ਹੈ।
ਕਿਉਂਕਿ ਮਨੁੱਖਾ ਜਨਮ ਸਾਨੂੰ ਬਹੁਤ ਦੁਰਲੱਭ ਮਿਲਿਆ ਸਰੀਰ, ਹੁਣ ਤੱਕ ਹਜ਼ਾਰਾਂ ਵਾਰ ਮਿਲਿਆ, ਹਰ ਵੇਰ ਬੇਕਾਰ ਗਵਾਇਆ, ਕਿਉਂਕਿ ਸਿਮਰਨ ਸਹੀ ਢੰਗ ਨਾਲ ਨਹੀਂ ਕੀਤਾ। ਹੁਣ ਜੇ ਗੁਰੂ ਸਾਹਿਬ ਨੂੰ ਪੁੱਛੇ ਸਿਮਰਨ ਕਿਵੇਂ ਹੁੰਦਾ, ਗੁਰੂ ਸਾਹਿਬ ਤਾਂ ਸਿੱਧਾ ਹੀ ਕਹਿੰਦੇ ਹਨ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਹੁਣ ਧਰੂ ਨੇ ਕਿਵੇਂ ਜਪਿਆ? ਉਹਨੂੰ ਕਹਿਤਾ ਉਹਦੇ ਗੁਰੂ ਨੇ, ਦਰਖਤ ਦੀਆਂ ਜੜ੍ਹਾਂ 'ਚ ਬਹਿ ਜਾ, ਰਾਮ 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 ਕਰੀ ਚੱਲ। ਉਹਨੇ 4 ਸਾਲ 5 ਸਾਲ ਰਾਮ ਰਾਮ ਕੀਤਾ, ਰਿਜ਼ਲਟ ਆਪਣੇ ਸਾਹਮਣੇ। ਅੱਜ ਹਜ਼ਾਰਾਂ ਸਾਲ ਬਾਅਦ ਵੀ ਆਪਾਂ ਬਾਤਾਂ ਪਾਉਂਦੇ ਹਾਂ। ਧਰੂ ਦੀਆਂ ਬਾਤਾਂ ਪੈਂਦੀਆਂ, ਪ੍ਰਹਲਾਦ ਦੀਆਂ ਬਾਤਾਂ ਪੈਂਦੀਆਂ। ਪ੍ਰਹਲਾਦ ਨੇ ਰਾਮ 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 ਜਪਿਆ। ਉਹਦਾ ਪਿਓ ਨੂੰ ਮਾਰਨ ਵਾਸਤੇ ਕਿਰਪਾਨ ਕੱਢ ਕੇ ਖੜਾ ਵਾ, ਪਰ ਪਰਮਾਤਮਾ ਥੰਮਲੇ ਚੋਂ ਪ੍ਰਗਟ ਹੋ ਕੇ ਆ ਗਿਆ, ਪ੍ਰਹਲਾਦ ਬਚਾ ਲਿਆ, ਹਰਨਾਕਸ਼ ਨੂੰ ਮਾਰ ਦਿੱਤਾ। ਜਿਹੜੇ ਸਿਮਰਨ ਕਰਦੇ ਨੇ, ਪਰਮਾਤਮਾ ਹਰ ਵਕਤ ਉਹਨਾਂ ਦੀ ਰੱਖਿਆ ਕਰਦਾ, ਜਿਹੜੇ ਸਹੀ ਢੰਗ ਨਾਲ ਸਿਮਰਨ ਕਰਦੇ ਨੇ। ਜਿਨ੍ਹਾਂ ਨੇ ਗੀਤ ਗਾਉਣੇ ਨੇ, ਬੋਲੀਆਂ ਪਾਉਣੀਆਂ ਆ, ਜਿੰਨੇ ਢੱਡਰੀਆਂ ਵਾਲਾ ਲਾ ਲਓ, ਗੁਰ ਇਕਬਾਲ ਲਾ ਲਓ, ਨਾਨਕਸਰੀਏ ਤਾਂ ਸਾਰੇ ਹੀ ਨੇ, ਇੱਕ ਉਹ ਭੁੱਚੋ ਵਾਲਾ ਸੁਖਦੇਵ ਮੋਟਾ ਜਿਹਾ, ਦਰਸ਼ਨ ਢੱਕੀ ਵਾਲਾ ਇੱਕ, ਦਰਸ਼ਨ ਗੁੰਮਟ ਵਾਲਾ ਇੱਕ, ਚੰਡੀਗੜ੍ਹ ਵਾਲਾ ਸਰੂਪ ਵਾ, ਦਾਦੂਵਾਲ ਵਾ, ਆ ਡੇੜਕਿਆਂ ਵਾਲੇ ਜੱਥਾ ਇੱਕ, ਸਿਰ ਥੱਲੇ ਵਾਲਾ ਜੱਥਾ, ਜੱਥੇ ਦਾ ਘਰ ਹਰ ਪਿੰਡ ਪਿੰਡ, ਇੱਕ ਪਿੰਡ 'ਚ ਕਈ ਕਈ ਬਣੇ ਹੋਏ ਨੇ, ਜਿਹੜੇ ਕੱਚੀ ਬਾਣੀ ਗਾਉਂਦੇ ਨੇ, ਜਿਨ੍ਹਾਂ ਨੇ ਸਿੱਖੀ ਦਾ ਬਹੁਤ ਜ਼ਿਆਦਾ ਨੁਕਸਾਨ ਕਰਤਾ। ਹਜ਼ਾਰਾਂ ਔਰੰਗਜ਼ੇਬ ਵੀ ਇੰਨਾ ਨੁਕਸਾਨ ਨਹੀਂ ਕਰ ਸਕਦੇ ਸਨ ਜਿੰਨਾ ਇਹਨਾਂ ਨੇ ਕਰ ਦਿੱਤਾ। ਕੱਚੀ ਬਾਣੀ ਗਾਉਣ ਵਾਲਾ ਇੱਕ ਜਣਾ ਸਮਝ ਲਓ ਇੱਕ ਔਰੰਗਜ਼ੇਬ ਆ, ਸਿੱਖੀ ਦਾ ਘਾਣ ਕਰ ਰਿਹਾ, ਸਾਨੂੰ ਗੁਰਬਾਣੀ ਨਾਲੋਂ ਤੋੜ ਰਿਹਾ। ਸੋ ਆਪਦੇ ਆਪ ਨੂੰ ਸੰਭਾਲੋ। ਹਜ਼ਾਰਾਂ ਵਾਰ ਆਪਾਂ ਮਨੁੱਖਾ ਜਨਮ ਬੇਕਾਰ ਗਵਾਇਆ, ਐਤਕੀ ਸੰਭਲੋ। ਜੇ ਹੁਣ ਧਰੂ ਸਿਮਰਨ ਛੱਡ ਕੇ, ਰਾਮ ਰਾਮ ਛੱਡ ਕੇ ਪ੍ਰਭਾਤ ਫੇਰੀਆਂ ਕੱਢਣ ਲੱਗ ਜਾਂਦਾ, ਕੀਰਤਨ ਕਰਨ ਲੱਗ ਜਾਂਦਾ, ਤਾਂ ਅੱਜ ਉਹਨਾਂ ਦੀ ਕੋਈ ਗੱਲ ਨਹੀਂ ਸੀ ਹੋਣੀ, ਕਿਉਂਕਿ ਉਹਨਾਂ ਦਾ ਮਨੁੱਖਾ ਜਨਮ ਬੇਕਾਰ ਹੋ ਜਾਣਾ ਸੀ। ਕਿਉਂਕਿ ਕੀਰਤਨ ਵੱਡੀ ਮਰਿਆਦਾ, ਸਾਤੋਂ ਮਰਿਆਦਾ ਨਹੀਂ ਪਾਲ ਹੁੰਦੀ। ਗੁਰੂ ਸਾਹਿਬ ਜਿਹਨੇ ਮਰਿਆਦਾ ਨਹੀਂ ਰੱਖਣੀ, ਉਹਨੂੰ ਤਾਂ ਸਿੱਖ ਹੀ ਨਹੀਂ ਮੰਨਦੇ। ਰਹਿਤ ਬਿਨਾਂ ਨਾ ਸਿੱਖ ਕਹਾਵੇ, ਉਹ ਸਿੱਖ ਨਹੀਂ ਹੈ। ਰਹਿਤ ਬਿਨਾਂ ਸਿੱਖ ਨਹੀਂ ਹੈ।
ਕੀਰਤਨ ਦੀ ਮਰਿਆਦਾ ਵੱਡੀ ਆ, ਸਾਤੋਂ ਨਹੀਂ। ਕਈ ਲੋਕਾਂ ਤੋਂ ਪਾਠ ਦੀ ਮਰਿਆਦਾ ਨਹੀਂ ਰੱਖ ਹੁੰਦੀ, ਗਲਤ ਪਾਠ ਪੜ੍ਹਦੇ ਨੇ। ਉਹਨਾਂ ਨੂੰ ਸਿਰਫ ਵਾਹਿਗੁਰੂ ਵਾਹਿਗੁਰੂ ਕਰਨਾ ਚਾਹੀਦਾ। ਕੀਰਤਨ ਬਹੁਤ ਔਖਾ, ਕੀਰਤਨ ਨੂੰ ਰਹਿਣ ਦਿਓ, ਜਾਂ ਵਾਹਿਗੁਰੂ ਵਾਹਿਗੁਰੂ ਕਰੋ, ਜਾਂ ਗੁਰਬਾਣੀ ਜਪੁਜੀ ਸਾਹਿਬ ਦਾ ਪਾਠ ਕਰ ਲਓ, ਨਿਤਨੇਮ ਕਰ ਲਓ, ਸੁਖਮਨੀ ਸਾਹਿਬ ਦਾ ਪਾਠ ਕਰੋ। ਬਾਣੀ ਤੇਜ਼ ਨਾ ਪੜ੍ਹੋ, ਆਰਾਮ ਨਾਲ ਪੜ੍ਹੋ। ਰੋਜ਼ਾਨਾ ਸਵੇਰੇ ਉੱਠੋ, ਜੇ ਇਸ਼ਨਾਨ ਕਰ ਲਓ ਚੰਗੀ ਗੱਲ ਆ, ਨਹੀਂ ਤਾਂ ਬੈਠ ਜਾਓ, ਉਵੇਂ ਰਜਾਈ 'ਚ ਬੈਠ ਜਾਓ। ਵਾਹਿਗੁਰੂ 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 ਕਰੋ, ਗੁਰਬਾਣੀ ਪੜ੍ਹੋ। ਗੁਰਦੁਆਰੇ ਤਾਂ ਨਾ ਹੀ ਜਾਵੋ ਠੀਕ ਆ, ਕਿਉਂਕਿ ਉੱਥੇ ਕੱਚੀ ਬਾਣੀ ਗਾਉਂਦੇ ਹੋਣੇ ਆ, ਤੁਸੀਂ ਜਾ ਕੇ ਸੁਣੋਗੇ, ਤੁਹਾਡਾ ਪਾਠ ਕੀਤਾ ਵੀ ਬੇਕਾਰ ਚਲਿਆ ਜਾਣਾ। ਸੰਭਲੋ, ਮਨੁੱਖਾ ਜਨਮ ਬਹੁਤ ਦੁਰਲੱਭ ਵਾ। ਗੁਰੂ ਸਾਹਿਬ ਵਚਨ ਕਰਦੇ ਨੇ, ਤੈਨੂੰ ਸ਼ਰਮ ਨਹੀਂ ਆਉਂਦੀ? ਕੁੱਤੇ ਦੀ ਜੂਨ 'ਚ ਤੂੰ ਪੈਨਾ, ਸੂਰ ਦੀ ਜੂਨ 'ਚ ਬਾਰ-ਬਾਰ ਪੈਨਾ, ਆ ਮਨੁੱਖਾ ਜਨਮ ਮਿਲਿਆ, ਸਿਮਰਨ ਕਰ ਲਾ। ਸੋ ਸਿਮਰਨ ਕਰੋ ਮਰਿਆਦਾ 'ਚ, ਉਹੀ ਸੰਪੂਰਨ ਹੋਣਾ, ਉਹੀ ਦਰਗਾਹ 'ਚ ਪ੍ਰਵਾਨ ਹੋਣਾ। ਬਿਨਾਂ ਮਰਿਆਦਾ ਤੋਂ ਕੋਈ ਸਿਮਰਨ ਵੀ ਮਨਜ਼ੂਰ ਨਹੀਂ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।